ਆਪਨਾਂ ਸੀ ਜੀਨ ਕੋ ਗਾਤਾ ਸਿਮਰਤ ਸਰਬਰ ਕੋਈ ਗਵਨਤਾਰ ਭਗਤ ਕੋ ਬਨਚਾ ਨ ਮੇਰਾ ਆਪਾ ਕੋਈ ਮੇ ਮਨ ਜਾਪ ਗੁਰੂ ਪਾਰ ਪਰਸ जा संग सुख पाया माह दुख न हो रहा वो भागी भेत कदो ते धूप नानक दस बदशाह ਜੇ ਰਹਾ ਨਾਮ ਅਰੀਆ ਵਰੋਈ ਵਗਪਾ ਇਹ ਸਾਰਾ ਅਭਿਆਸ ਅੰਗ ਮਾਰਾ ਤੈਨ ਤੇ ਇੱਕ ਜਦਾ ਦਰ ਮਤ ਖੋਈ ਤੈਨ ਕੀਤੂ ਰਾਮ ਕ다ਸ ਬਚਾ वाहिगुरु जी ख़ालसा वाहिगुरु जी फ़तेह